ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਨਵਾਂ ਵਲੌਗ ਲੈ ਕੇ ਆਏ ਆ। ਆਪਣੇ ਮਾਮਾ ਜੀ ਦਾ ਬੇਟਾ ਗਿਆ ਸੀ Canada ਤੇ ਉਸ ਦੇ Canada ਜਾਣ ਦੀ ਖੁਸ਼ੀ ਦੇ ਵਿੱਚ ਆਪਾਂ ਵੀ ਪਹੁੰਚ ਗਏ ਸੀ ਉੱਥੇ। Canada ਵਾਲੇ ਲੜਕੇ ਦੇ ਜਾਣ ਦੀ ਖੁਸ਼ੀ ਦੇ ਵਿੱਚ ਪਹੁੰਚ ਗਏ Canada ਵਾਲਿਆਂ ਦੇ ਘਰ। ਇਹਦੀ ਇੱਕ ਸਿਸਟਰ ਪਹਿਲਾਂ Canada ਗਈ ਤੇ ਇਹ ਵੀ ਵੀਰ, ਸਾਡਾ ਛੋਟਾ ਵੀਰ Canada ਗਿਆ ਗਾ। ਤੇ ਜਿਸ ਘਰ ਦਾ ਬੱਚਾ ਘਰੋਂ ਬਾਹਰ ਜਾਂਦਾ, ਬਾਹਰ ਜਾਣਾ ਇੱਕ ਮਜਬੂਰੀ ਆ, ਸ਼ੌਂਕ ਨਹੀਂ, ਪਰ ਉਸ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਛਾ ਜਾਂਦਾ। ਪੂਰੇ ਰਿਸ਼ਤੇਦਾਰ ਆ ਕੇ ਇੱਕ ਦੂਸਰੇ ਨੂੰ ਮਿਲਦੇ ਨੇ, ਵਿਆਹ ਵਾਲਾ ਪ੍ਰੋਗਰਾਮ ਹੋ ਜਾਂਦਾ। ਤੇ ਜੋ ਰਿਸ਼ਤੇਦਾਰ ਘੱਟ ਮਿਲਦੇ ਨੇ, ਉਹ ਬੜੀ ਖੁਸ਼ੀ-ਖੁਸ਼ੀ ਇੱਕ ਦੂਜੇ ਨੂੰ ਮਿਲਦੇ ਆ। ਤੇ ਇਹਨਾਂ ਖੁਸ਼ੀਆਂ ਦੇ ਮੌਕੇ ਤੇ ਹੀ ਬਹਾਨੇ ਨਾਲ ਨਾਲੇ ਤਾਂ ਸਾਰੇ ਰਿਸ਼ਤੇਦਾਰ ਇੱਕ ਵਾਰ 'ਚ ਹੀ ਆਪਣੇ ਬੱਚੇ ਨੂੰ ਮਿਲ ਜਾਂਦੇ ਆ ਤੇ ਨਾਲ ਖੁਸ਼ੀ ਦੇ ਵਿੱਚ ਸ਼ਰੀਕ ਹੋ ਜਾਂਦੇ ਆ, ਪਰਿਵਾਰ ਦੀ ਖੁਸ਼ੀ ਦੇ ਵਿੱਚ ਸ਼ਰੀਕ ਹੋ ਜਾਂਦੇ ਨੇ ਤੇ ਆ ਕੇ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ ਕਿ ਕੋਈ ਗੱਲ ਨਹੀਂ, ਜੇਕਰ ਤੁਹਾਡਾ ਬੱਚਾ ਬਾਹਰ ਚਲਾ ਗਿਆ ਤਾਂ ਅਸੀਂ ਤੁਹਾਡੇ ਦੁੱਖ ਦੇ ਸੁੱਖ ਦੇ ਸਾਥ ਦੇਵਾਂਗੇ, ਸਾਥ ਨਿਭਾਵਾਂਗੇ। ਇਹੀ ਇੱਕ ਸੁਨੇਹਾ ਹੁੰਦਾ ਹੈ ਜਦੋਂ ਆਪਾਂ ਆ ਕੇ ਆਪਣੇ ਰਿਸ਼ਤੇਦਾਰਾਂ ਦੇ ਦੁੱਖ ਸੁੱਖ ਦੇ ਵਿੱਚ ਖੜ੍ਹ ਜਾਂਦੇ ਹਾਂ।
ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ।
ਤੇ ਦੁੱਖ ਸੁੱਖ ਦੇ ਵਿੱਚ ਖੜ੍ਹਨਾ ਤੇ ਪਰਿਵਾਰ ਦੇ ਨਾਲ ਮਿਲ ਕੇ ਰਹਿਣਾ ਇੱਕ ਇਹੀ ਸੁਨੇਹਾ ਹੁੰਦਾ ਕਿ ਪਰਿਵਾਰ ਵਾਲਿਆਂ ਨੂੰ ਕੋਈ ਗੱਲ ਨਹੀਂ, ਤੁਹਾਡੇ ਨਾਲ ਅਸੀਂ ਦੁੱਖ ਸੁੱਖ ਦੇ ਵਿੱਚ ਖੜ੍ਹੇ ਹਾਂ। ਯਾਰ ਬੇਲੀ ਸਾਰੇ ਉਸ ਟਾਈਮ ਮਿਲਣ ਆਉਂਦੇ ਨੇ ਤੇ ਹੋਰ ਜਿੰਨੀਆਂ ਵੀ ਮਾਸੀਆਂ, ਭੂਆ ਜਾਂ ਸਾਰੇ ਰਿਸ਼ਤੇਦਾਰ ਮਿਲਣ ਆਉਂਦੇ ਨੇ ਤਾਂ ਉਹ ਇੱਕ ਬੱਚੇ ਨੂੰ ਖੁਸ਼ੀ-ਖੁਸ਼ੀ ਤੋਰਦੇ ਆ। ਸਾਡਾ ਵੀ ਭਰਾ ਇੱਕ Canada ਗਿਆ। ਦੇਖੋ ਉਸ ਦੇ ਮਾਸੀ ਦੇ ਲੜਕੇ ਕਿਸ ਤਰ੍ਹਾਂ ਉਸ ਦੇ ਨਾਲ ਫੋਟੋਆਂ ਕਰਵਾ ਰਹੇ ਨੇ। ਸ਼ਗਨ ਕੀਤਾ ਬੱਚੇ ਨੂੰ ਤੇ ਬੱਚੇ ਨੂੰ ਸ਼ਗਨ ਕਰਨ ਤੋਂ ਬਾਅਦ Canada ਭੇਜਾਂਗੇ। ਖੁਸ਼ੀ ਦਾ ਮਾਹੌਲ ਛਾ ਜਾਂਦਾ ਘਰ ਦੇ ਵਿੱਚ, ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਤੇ ਥੋੜ੍ਹੇ ਜਿਹੇ ਬੱਚਾ ਦੂਰ ਜਾਣ ਦੇ ਵੀ ਹੰਝੂ ਆਉਂਦੇ ਨੇ। ਇਕੱਲੀ ਖੁਸ਼ੀ ਦੇ ਨਾਲ ਇਕੱਲਾ ਇਕੱਲਾ ਬੇਟਾ ਹੁੰਦਾ ਹਰੇਕ ਦਾ। ਅੱਜ ਕੱਲ੍ਹ ਜ਼ਿਆਦਾਤਰ ਇਕੱਲੇ ਇਕੱਲੇ ਬੇਟੇ ਨੇ ਜਾਂ ਇਕੱਲੇ ਇਕੱਲੀਆਂ ਧੀਆਂ ਨੇ, ਉਹਨਾਂ ਨੂੰ ਆਪਣੇ ਦਿਲ ਦੇ ਟੁਕੜਿਆਂ ਨੂੰ ਘਰੋਂ ਬਾਹਰ ਭੇਜਣਾ, ਮਿਹਨਤ ਲਈ, ਆਪਣੀਆਂ ਤਰੱਕੀਆਂ ਕਰਨ ਲਈ ਭੇਜਣਾ ਕੋਈ ਸੌਖੀ ਗੱਲ ਨਹੀਂ, ਬਹੁਤ ਔਖੀ ਹੈਗਾ। ਜਿਗਰੇ 'ਤੇ ਪੱਥਰ ਧਰਨਾ ਪੈਂਦਾ, ਦਿਲ 'ਤੇ ਪੱਥਰ ਧਰ ਕੇ ਭੇਜਿਆ ਜਾਂਦਾ। ਇੱਕ ਤਾਂ ਘਰੋਂ ਆਪਾਂ ਰੁਪਈਏ ਲਾਉਣੇ ਆ ਤੇ ਉੱਤੋਂ ਆਪਾਂ ਆਪਣੇ ਜਿਗਰ ਦੇ ਟੋਟੇ ਨੂੰ ਬਾਹਰ ਭੇਜਦੇ ਹਾਂ ਕੰਮ ਕਰਨ ਲਈ, ਮਿਹਨਤ ਕਰਨ ਲਈ, ਪੜ੍ਹਾਈ ਕਰਨ ਲਈ, ਸਾਰੇ ਕੁਛ ਆ ਜਾਂਦਾ।
ਮੈਂ ਕਿਹਾ ਕਿਤੇ ਨਾਲ ਦੀ ਨਾਲ ਪ੍ਰਿੰਟ ਕੱਢ ਦਿੰਦਾ।
ਤੇ ਜੋ ਬੱਚੇ ਨੇ ਜ਼ਿੰਮੇਵਾਰੀਆਂ ਚੁੱਕਣੀਆਂ ਹੁੰਦੀਆਂ ਨੇ, ਉਹ ਸਾਰੀਆਂ ਜ਼ਿੰਮੇਵਾਰੀਆਂ ਆਪਾਂ ਨੂੰ ਚੁੱਕਣੀਆਂ ਜਾਂਦੀਆਂ ਨੇ, ਆਪਾਂ ਨੂੰ ਚੁੱਕਣੀਆਂ ਪੈਂਦੀਆਂ ਨੇ। ਤੇ ਨਾਲ ਹੀ ਬੱਚੇ 'ਤੇ ਜ਼ਿੰਮੇਵਾਰੀਆਂ ਦਾ ਹੋਰ ਬੋਝ ਵੱਧ ਜਾਂਦਾ ਤੇ ਉਸ ਨੂੰ ਇੱਕ ਜ਼ਿੰਦਗੀ ਜਿਉਣ ਦਾ ਸਲੀਕਾ ਪਤਾ ਲੱਗ ਜਾਂਦਾ ਜਦੋਂ ਉਹ ਆਪਣੇ ਘਰੋਂ ਬਾਹਰ ਜਾਂਦਾ। ਤੇ ਤੁਸੀਂ video ਦੇ ਨਾਲ ਜੁੜੇ ਰਹੋ, video ਦੇਖੋ ਸ਼ੁਰੂ ਤੋਂ ਲੈ ਕੇ ਲਾਸਟ ਤੱਕ। video ਨੂੰ ਸ਼ੇਅਰ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਕਿਸੇ ਅਗਲੀ video ਦੇ ਨਾਲ। video ਨੂੰ ਤੁਸੀਂ ਦੇਖਦੇ ਰਹੋ ਸ਼ੁਰੂ ਤੋਂ ਲੈ ਕੇ ਲਾਸਟ ਤੱਕ। Delhi airport ਨੂੰ ਕਿਸ ਤਰ੍ਹਾਂ ਗੱਡੀਆਂ ਜਾਂਦੀਆਂ ਨੇ ਭਰ ਭਰ ਕੇ Punjab ਦੇ ਵਿੱਚੋਂ। ਦੋਸਤੋ, ਜੇਕਰ ਸਰਕਾਰਾਂ ਚੰਗੀਆਂ ਹੁੰਦੀਆਂ ਤਾਂ ਕਿਸੇ ਨੂੰ ਵੀ ਆਪਣੇ ਜਿਗਰ ਦੇ ਟੋਟੇ ਨੂੰ ਦੂਰ ਕਰਨਾ ਨਾ ਪੈਂਦਾ। ਆਪਣੇ ਮੁਲਕ ਦੇ ਹਾਲਾਤਾਂ ਨੂੰ ਦੇਖਦੇ ਹੋਏ, ਜਿਸ ਤਰ੍ਹਾਂ ਇੱਥੇ ਚਿੱਟਾ, ਬੇਰੁਜ਼ਗਾਰੀ ਜਾਂ ਹੋਰ ਕਿਸੇ ਪ੍ਰਕਾਰ ਦੀਆਂ ਚੋਰੀਆਂ, ਲੁੱਟ ਖੋਹ ਚੱਲ ਰਹੀਆਂ ਨੇ, ਇਹਨਾਂ ਤੋਂ ਦੁਖੀ ਹੋ ਕੇ ਹਰੇਕ ਮਾਂ-ਬਾਪ ਚਾਹੁੰਦਾ ਕਿ ਇਹਨਾਂ ਬੱਚਿਆਂ ਵਾਂਗ ਸਾਡੇ ਬੱਚੇ ਵੀ ਉੱਥੇ ਚਲੋ ਜੋ ਅਸੀਂ ਜ਼ਿੰਦਗੀ ਹੰਢਾਈ ਹੈ, ਇਹ ਤੋਂ ਦੂਰ ਹੋ ਕੇ ਇੱਕ ਸੁੱਖ ਦੀ ਜ਼ਿੰਦਗੀ ਬਤੀਤ ਕਰ ਸਕਣ। ਸਰਕਾਰਾਂ ਦੀ ਨਾਕਾਮਯਾਬੀ ਕਰਕੇ ਆਪਣੇ ਘਰ ਸਰਕਾਰਾਂ ਨੇ ਭਰ ਲਏ ਤਾਂ ਦੇਸ਼ ਦਾ ਕੋਈ ਮਸਲਾ ਹੱਲ ਨਹੀਂ ਕੀਤਾ। ਦੋਸਤੋ, ਅਸੀਂ ਇੱਕ ਹੋਰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇਸ ਬੱਚੇ ਨੇ ਆਪਣੀ ਪੜ੍ਹਾਈ ਦੇ ਨਾਲ ਨਾਲ
ਚੰਗਾ, ਓਕੇ।
ਇੱਕ ਆਪਣਾ ਕੰਮ ਵੀ ਸਿੱਖਿਆ, ਜੋ ਕੰਮ ਉਹ Canada ਦੇ ਵਿੱਚ ਜਾ ਕੇ ਸ਼ੁਰੂ ਕਰੂਗਾ, ਨਾਲ ਪੜ੍ਹਾਈ ਕਰੂ ਤੇ ਨਾਲ ਹੀ ਆਪਣਾ ਇੱਕ ਕੰਮ ਸ਼ੁਰੂ ਕਰੂਗਾ, ਜਿਸ ਦੇ ਸਦਕੇ ਇਸ ਨੂੰ ਕਿਸੇ ਦੇ ਲੇਬਰ ਕਰਨ ਦੀ ਜ਼ਰੂਰਤ ਨਹੀਂ ਪੈਣੀ ਤੇ ਸਗੋਂ ਆਪਣਾ ਇੱਕ ਕੰਮ ਜਾਂ ਇੱਕ ਟ੍ਰੇਡ ਦੇ ਵਿੱਚ ਜਾਊਗਾ। ਇਹ ਕਿਤੇ ਵੀ ਕੰਮ ਕਰੂ, ਇੱਕ ਟ੍ਰੇਡ ਦੇ ਰਾਹੀਂ ਕੰਮ ਕਰੂਗਾ, ਨਾ ਕਿ ਲੇਬਰ ਦੇ ਤੌਰ ਤੇ। ਜਿਸ ਤਰ੍ਹਾਂ ਹੁਣ ਪਲੱਸ 2 ਵਾਲੇ ਬੱਚੇ ਜਾਂਦੇ ਨੇ, ਉਹ ਕੰਮ ਕਿਸੇ ਨੂੰ ਆਉਂਦਾ ਨਹੀਂ, ਉੱਥੇ ਜਾ ਕੇ ਲੇਬਰਾਂ ਕਰਨੀਆਂ ਪੈਂਦੀਆਂ। ਲੇਬਰਾਂ ਬਹੁਤ ਔਖੀਆਂ ਨੇ ਵੀਰ ਮੇਰਿਓ। ਤੇ ਆਪਣੇ ਬੱਚਿਆਂ ਨੂੰ ਭੇਜੋ, ਇਸ ਬੱਚੇ ਦੀ ਤਰ੍ਹਾਂ ਕਿਸੇ ਟ੍ਰੇਡ ਦੇ ਵਿੱਚ ਭੇਜੋ, ਜੋ ਬੱਚੇ ਨੂੰ ਕੰਮ ਆਉਂਦਾ, ਇੱਥੋਂ ਕੰਮ ਸਿਖਾ ਕੇ ਭੇਜੋ। ਇਸ ਬੱਚੇ ਨੇ ਆਪਣੇ ਘਰੇ ਪੀਜ਼ੇ, ਬਰਗਰ, ਸੈਂਡਵਿਚ ਦੀ ਜਾਂ ਕੇਕ ਦੀ ਕੰਮ ਕਰਨਾ। ਕਿਸੇ ਨੂੰ ਵੀ Canada ਦੇ ਵਿੱਚ, ਆਪਾਂ ਅਗਲੀ video ਦੇ ਵਿੱਚ ਇਸ ਦਾ ਨੰਬਰ ਦੇ ਦਿਆਂਗੇ। ਜੇ ਕਿਸੇ ਨੂੰ ਚਾਹੀਦਾ ਕੇਕ ਘਰ ਦੇ ਵਿੱਚ ਬਰਥਡੇ ਤੇ ਜਾਂ ਕਿਸੇ ਪਾਰਟੀ ਤੇ ਪੀਜ਼ਾ ਚਾਹੀਦਾ, ਤਾਂ ਉਹ ਇਸ ਬੱਚੇ ਨਾਲ ਕੰਟੈਕਟ ਕਰਕੇ ਪੀਜ਼ਾ ਆਪਣੇ ਘਰ ਮੰਗਵਾ ਸਕਦਾ ਤੇ ਜਾਂ ਇਸ ਬੱਚੇ ਤੋਂ ਜਾਂ ਆ ਕੇ ਲਿਜਾ ਸਕਦਾ।
ਦੋਸਤੋ, ਬੱਚਾ ਚਲਿਆ ਗਿਆ ਏਅਰਪੋਰਟ ਵੱਲ ਨੂੰ ਤੇ ਉਸ ਤੋਂ ਬਾਅਦ ਘਰ ਦੇ ਵਿੱਚ ਦੇਖੋ।